ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਕਮਿਸ਼ਨਰ ਪੁਲਿਸ ਵੱਲੋਂ ਦੋ ਬੰਬੀਹਾ ਗੈਂਗ ਦੇ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਕੋਲੋਂ 3 ਪਿਸਤੌਲ, 300 ਗ੍ਰਾਮ ਹੈਰੋਇਨ ਤੇ 1 ਕਿਲੋ ਅਫੀਮ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ Swapan Sharma ਜੀ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਜੋ ਅਜੇ ਤੱਕ ਜਾਣਕਾਰੀ ਮਿਲੀ ਹੈ, ਉਹਨਾਂ ਨੇ ਦੋ ਕੋਈ ਵੱਡੇ ਲੋਕ ਸੀਗੇ ਜਿਨ੍ਹਾਂ ਨੂੰ ਕਤਲ ਕਰਨ ਦੀ ਸਾਜ਼ਿਸ਼ ਰਚੀ ਸੀਗੀ। ਸਰ, ਕਿਵੇਂ ਪਤਾ ਲੱਗਾ, ਕਿਵੇਂ ਗ੍ਰਿਫਤਾਰੀ ਹੋਈ, ਹੋਰ ਕਿੰਨੇ ਮਾਮਲੇ ਹੈਗੇ ਇਹਨਾਂ ਤੇ?
ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ। ਇਹਨਾਂ ਦੇ ਪਿੱਛੇ ਆਪਾਂ ਪਿਛਲੇ 4-5 ਹਫ਼ਤੇ ਤੋਂ ਲੱਗੇ ਹੋਏ ਸੀਗੇ। ਇਹ ਬਾਰ-ਬਾਰ ਆਪਣੀ ਜਗ੍ਹਾ ਬਦਲ ਰਹੇ ਸੀਗੇ ਤੇ ਦੋਨਾਂ ਨੂੰ ਮਿਲਾ ਕੇ ਕੋਈ 26 ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਆਰਮਸ ਐਕਟ ਦੇ, extortion, highway robbery, armed dacoity ਤੇ ਤਿੰਨ ਪਿਸਟਲ ਬਰਾਮਦ ਹੋਏ ਹੈ, ਅਫੀਮ ਬਰਾਮਦ ਹੋਈ 1 ਕਿਲੋ ਤੇ ਹੀਰੋਇਨ ਬਰਾਮਦ ਹੋਈ ਹੈ। ਇਹ ਆਦੀ ਵੀ ਸੀਗੇ ਨਸ਼ਾ ਕਰਨ ਦੇ ਤੇ ਇੱਕ ਦਾ ਨਾਂ ਰੌਕੀ ਹੈ, ਲੋਕਲ ਲੋਕਲ ਰਹਿਣ ਵਾਲਾ ਹੈ ਤੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਵੀ ਕਾਫੀ ਇਹ ਐਕਟਿਵ ਸੀਗਾ। ਜੇਲ੍ਹ ਤੋਂ 1-1.5 ਸਾਲ ਤੋਂ ਪਹਿਲਾਂ ਬਾਹਰ ਆਇਆ ਹੈ। 9 ਵਾਰ ਜੇਲ੍ਹ ਗਿਆ ਜੀ, 8 ਸਾਲ ਜੇਲ੍ਹ 'ਚ ਕੱਟ ਕੇ ਆਇਆ। ਦੂਜਾ ਜਿਹੜਾ ਹੈ ਮੰਨਾ, ਉਹ ਵੀ ਇਹਦਾ ਸਾਥੀ ਸੀਗਾ। ਇਹ ਓਲਡ, ਉਹਦੇ ਤੇ ਵੀ ਪਰਚੇ ਹੈ, ਪੰਜ ਛੇ ਪਰਚੇ ਹੈ। ਉਹ ਪੀਓ ਵੀ ਹੈ ਕਿਸੇ ਇੰਡੀਆ ਕੇਸ ਦੇ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਟਰੈਪ ਲਗਾ ਕੇ ਇਹਨਾਂ ਨੂੰ ਫੜਿਆ ਗਿਆ, ਸਪੈਸ਼ਲ ਸੈੱਲ ਨੇ ਕੀਤਾ। ਦੋ ਹੋਰ ਇਹਨਾਂ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਦੋ ਰਾਈਵਲ ਗੈਂਗ ਦੇ ਮੈਂਬਰਸ ਨੂੰ ਇਹਨਾਂ ਨੇ ਟਾਰਗੇਟ ਕਰਨਾ ਸੀਗਾ, ਰੇਕੀ ਵਗੈਰਾ ਕਰ ਚੁੱਕੇ ਸੀਗੇ ਤੇ ਉਹ ਪ੍ਰੀਵੈਂਟ ਕੀਤਾ।
ਅੱਛਾ ਸਰ, ਇੱਕ ਹੋਰ ਚੀਜ਼ ਸੀਗੀ, ਕਿੰਨੇ ਪਰਚੇ ਹੋਰ ਹੋ ਗਿਆ ਜੋ ਵੀ ਸੀਗਾ, ਇੱਕ ਨੰਗਲ ਅੰਬੀਆਂ ਮਾਮਲੇ ਦੇ ਵਿੱਚ ਵੀ ਇਹਨਾਂ ਦਾ ਨਾਮ ਸ਼ਮੂਲੀਅਤ ਕਰ ਰਿਹਾ ਕਿਤੇ ਨਾ ਕਿਤੇ, ਇਹਦੇ ਵੀ ਉਸ ਮਾਮਲੇ ਦੇ ਵਿੱਚ ਹੈਗੇ ਨੇ?
ਨਹੀਂ, ਫਿਲਹਾਲ ਤਾਂ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈ।
ਉਹਨਾਂ ਦੇ ਗੈਂਗ ਦੇ ਉਹਨਾਂ ਨੂੰ?
ਬਟ ਨਹੀਂ, ਹਾਂ, ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ ਸੀਗੇ। ਬੇਸਿਕਲੀ ਇਹ ਸਾਰੇ ਅੰਡਰ ਦਾ ਅੰਬਰੇਲਾ ਆਫ ਬੰਬੀਏ ਦੇ ਨਾਂ ਤੇ ਕੰਮ ਕਰਦੇ ਸੀਗੇ।
ਤੇ ਇਹ ਜਿਹੜੇ ਇਹ ਦੋ ਸ਼ਖਸ ਜਿਹੜੇ ਫੜੇ ਗਏ, ਇਹਨਾਂ ਦੇ ਨਾਲ ਹੋਰ ਵੀ ਕੋਈ ਐਸੋਸੀਏਟ ਹੈਗੇ ਨਾਲ ਇਹਨਾਂ ਦੇ ਜਿਹਨਾਂ ਨੂੰ?
ਹੈ, ਤਿੰਨ ਚਾਰ ਐਸੋਸੀਏਟਸ ਹੈ, ਉਹ ਆਪਾਂ ਆਇਡੈਂਟੀਫਾਈ ਕੀਤੇ ਹੋਏ, ਲੱਗੇ ਹੋਏ ਇਹਨਾਂ ਦੇ ਪਿੱਛੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
Thank you.
ਤੋਂ ਸੋ ਇਹ ਸਨ ਪੁਲਿਸ ਕਮਿਸ਼ਨਰ Swapan Sharma, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਹਜੇ 2 ਜਾਂ 3 ਸ਼ਖਸ ਜਿਹੜੇ ਗੁਰਗੇ ਹੈਗੇ ਉਹ ਹੋਰ ਹੈਗੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਪੁਲਿਸ ਨੇ ਟੀਮਸ ਬਣਾ ਦਿੱਤੀਆਂ ਗਈਆਂ, ਉਹਨਾਂ ਤੇ ਵੀ ਲਗਾਤਾਰ ਛਾਪੇਮਾਰੀ ਜਿਹੜੀ ਹੈਗੀ ਆ ਚੱਲ ਰਹੀ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।